ਗੁਰਮੁਖ ਪਿਆਰਿਓ, ਅੱਜ ਜਿਸ ਨੁਕਤੇ ਤੇ ਅਸੀਂ ਸੁਰਤ ਟਿਕਾਉਣੀ ਹੈ, ਉਹ ਬੜਾ ਬਰੀਕ ਹੈ, ਬੜਾ ਗਹਿਰਾ ਹੈ। ਸਵਾਲ ਇਹ ਹੈ ਕਿ ਜੋ ਦਿਖਦਾ ਹੈ, ਕੀ ਉਹੀ ਸੱਚ ਹੈ? ਆਮ ਮਨੁੱਖ ਦਾ ਭਰੋਸਾ ਸਿਰਫ ਅੱਖਾਂ ਤੇ ਹੈ। ਉਹ ਕਹਿੰਦਾ ਹੈ ਕਿ ਜੋ ਮੈਨੂੰ ਦਿਸ ਰਿਹਾ ਹੈ, ਬਸ ਉਹੀ ਸੱਚ ਹੈ। ਪਰ ਗੁਰਬਾਣੀ ਦਾ ਫੈਸਲਾ ਕੁਝ ਹੋਰ ਹੈ। ਜਰਾ ਗੌਰ ਫਰਮਾਉਣਾ, ਇਹ ਚਮੜੇ ਦੀਆਂ ਅੱਖਾਂ ਸਿਰਫ ਚਮੜੇ ਨੂੰ ਦੇਖ ਸਕਦੀਆਂ ਹਨ। ਇਹ ਮਿੱਟੀ ਦੀਆਂ ਅੱਖਾਂ ਸਿਰਫ ਮਿੱਟੀ ਦੇ ਬਣੇ ਆਕਾਰਾਂ ਨੂੰ ਹੀ ਦੇਖ ਸਕਦੀਆਂ ਹਨ, ਪਰ ਉਸ ਸੱਚ ਨੂੰ ਨਹੀਂ ਦੇਖ ਸਕਦੀਆਂ ਜੋ ਇਹਨਾਂ ਆਕਾਰਾਂ ਦੇ ਪਿੱਛੇ ਛੁਪਿਆ ਬੈਠਾ ਹੈ। ਸੱਚ ਦੀ ਪਛਾਣ ਇਹ ਹੈ ਕਿ ਉਹ ਕਦੇ ਬਦਲਦਾ ਨਹੀਂ। ਜੋ ਕੱਲ੍ਹ ਸੀ, ਅੱਜ ਹੈ ਅਤੇ ਭਲਕੇ ਵੀ ਹੋਵੇਗਾ, ਉਹੀ ਸੱਚ ਹੈ। ਪਰ ਇਹ ਸੰਸਾਰ, ਇਹ ਸਰੀਰ, ਇਹ ਮਹਿਲ ਮਾੜੀਆਂ, ਇਹ ਤਾਂ ਹਰ ਪਲ ਬਦਲ ਰਹੇ ਹਨ, ਇਹ ਤਾਂ ਨਾਸ਼ਵਾਨ ਹਨ। ਮਸਕੀਨ ਜੀ ਅਕਸਰ ਅਰਜ਼ ਕਰਦੇ ਸਨ ਕਿ ਜੇਕਰ ਦਿਸਦਾ ਹੋਇਆ ਸੰਸਾਰ ਸੱਚ ਹੁੰਦਾ ਤਾਂ ਇਹ ਕਦੇ ਖਤਮ ਨਾ ਹੁੰਦਾ। ਪਰ ਅਸੀਂ ਦੇਖਦੇ ਹਾਂ ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜੁਕੈ ਕਾਲ। ਜੋ ਪੈਦਾ ਹੋਇਆ ਹੈ ਉਸਨੇ ਬਿਨਸ ਜਾਣਾ ਹੈ। ਫਿਰ Sach Ki Hai? ਸੱਚ ਉਹ ਹੈ ਜਿਸ ਦਾ ਤੁਹਾਨੂੰ ਗਿਆਨ ਹੈ, ਜਿਸ ਦੀ ਚਰਚਾ ਅਸੀਂ ਰੋਜ਼ ਕਰਦੇ ਹਾਂ, ਉਹ ਹੈ ਅਨਹਦ। ਖਿਆਲ ਕਰਨਾ, ਇਹ ਸਾਰਾ ਬ੍ਰਹਮੰਡ, ਇਹ ਸਾਰੇ ਆਕਾਰ ਅਸਲ ਵਿੱਚ ਉਸੇ ਅਦਿੱਖ Anhad Shabad ਦਾ ਹੀ ਜੰਮਿਆ ਹੋਇਆ ਰੂਪ ਹਨ।
ਜਿਵੇਂ ਪਾਣੀ ਜਦੋਂ ਜੰਮ ਜਾਂਦਾ ਹੈ ਤਾਂ ਬਰਫ਼ ਬਣ ਜਾਂਦਾ ਹੈ। ਬਰਫ਼ ਸਖਤ ਹੈ, ਠੋਸ ਹੈ, ਦਿਸਦੀ ਹੈ, ਪਰ ਅਸਲ ਵਿੱਚ ਉਹ ਪਾਣੀ ਹੀ ਹੈ। ਥੋੜ੍ਹੀ ਜਿਹੀ ਗਰਮੀ ਮਿਲੇ ਤਾਂ ਬਰਫ਼ ਪਿਘਲ ਕੇ ਫੇਰ ਪਾਣੀ ਬਣ ਜਾਂਦੀ ਹੈ ਅਤੇ ਅੱਖਾਂ ਤੋਂ ਓਹਲੇ ਹੋ ਜਾਂਦੀ ਹੈ। ਬਿਲਕੁਲ ਇਸੇ ਤਰ੍ਹਾਂ ਇਹ ਸਾਰੇ ਜੀਵ ਜੰਤੂ, ਦਰੱਖਤ, ਪਹਾੜ, ਇਹ ਉਸ ਨਿਰੰਕਾਰ ਦੀ, ਉਸ ਅਨਹਦ ਨਾਦ ਦੀ ਇੱਕ ਖੇਡ ਹੈ ਜੋ ਕੁਝ ਸਮੇਂ ਲਈ ਆਕਾਰ ਵਿੱਚ ਆਈ ਹੈ। ਸਾਡੀ ਨਜ਼ਰ ਸਿਰਫ ਬਰਫ਼ ਤੱਕ ਸੀਮਤ ਹੈ, ਇਸੇ ਲਈ ਅਸੀਂ ਭੁਲੇਖੇ ਵਿੱਚ ਹਾਂ। ਪਰ ਜਿਸ ਗੁਰਮੁਖ ਦੀ ਸੁਰਤ ਜਾਗ ਪਈ, ਜਿਸ ਨੇ ਉਸ ਅੰਦਰਲੇ ਸੰਗੀਤ ਨੂੰ ਸੁਣ ਲਿਆ, ਉਸ ਨੂੰ ਸਮਝ ਆ ਜਾਂਦੀ ਹੈ ਕਿ ਇਹ ਬਾਹਰਲਾ ਪਸਾਰਾ ਤਾਂ ਸਿਰਫ ਇੱਕ ਛਲਾਵਾ ਹੈ, ਇੱਕ ਸੁਪਨਾ ਹੈ। ਜਿਵੇਂ ਰਾਤ ਨੂੰ ਸੁਪਨੇ ਵਿੱਚ ਮਨੁੱਖ ਬਾਦਸ਼ਾਹ ਬਣ ਜਾਂਦਾ ਹੈ, ਮਹਿਲ ਉਸਾਰ ਲੈਂਦਾ ਹੈ, ਪਰ ਅੱਖ ਖੁੱਲ੍ਹਦਿਆਂ ਹੀ ਸਭ ਕੁਝ ਗਾਇਬ ਹੋ ਜਾਂਦਾ ਹੈ। ਉਵੇਂ ਹੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਇਹ ਰਚਨਾ ਝੂਠੀ ਹੈ, ਭਾਵ ਨਾਸ਼ਵਾਨ ਹੈ। ਅਸੀਂ ਇਸ ਦਿਸਦੇ ਹੋਏ ਸੰਸਾਰ ਨੂੰ ਸੱਚ ਮੰਨ ਕੇ ਇਸ ਨਾਲ ਮੋਹ ਪਾਈ ਬੈਠੇ ਹਾਂ। ਇਹ ਸਾਡੀ ਸਭ ਤੋਂ ਵੱਡੀ ਭੁੱਲ ਹੈ। ਇੱਕ ਹਿਰਨ ਰੇਗਿਸਤਾਨ ਵਿੱਚ ਰੇਤ ਨੂੰ ਪਾਣੀ ਸਮਝ ਕੇ ਭੱਜਦਾ ਹੈ। ਉਸ ਨੂੰ ਚਮਕਦੀ ਰੇਤ ਵਿੱਚ ਪਾਣੀ ਦਾ ਭੁਲੇਖਾ ਪੈਂਦਾ ਹੈ। ਇਸ ਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਹਨ। ਮਨੁੱਖ ਦਾ ਹਾਲ ਵੀ ਉਸ ਹਿਰਨ ਵਰਗਾ ਹੈ। ਇਹ ਪਦਾਰਥਾਂ ਵਿੱਚੋਂ ਸੁੱਖ ਲੱਭ ਰਿਹਾ ਹੈ, ਦਿਸਦੇ ਹੋਏ ਰੂਪਾਂ ਵਿੱਚੋਂ ਰੱਬ ਲੱਭ ਰਿਹਾ ਹੈ, ਪਰ ਇਹ ਸਭ ਪਰਛਾਵੇਂ ਹਨ। ਪਰਛਾਵੇਂ ਨੂੰ ਕਦੇ ਫੜਿਆ ਨਹੀਂ ਜਾ ਸਕਦਾ। ਤੁਸੀਂ ਕਦੇ ਗੌਰ ਕੀਤਾ ਹੈ, ਜਦੋਂ ਅਸੀਂ ਕਿਸੇ ਚਿੱਤਰਸ਼ਾਲਾ ਵਿੱਚ ਜਾਂਦੇ ਹਾਂ ਪਰਦੇ ਉੱਤੇ ਤਸਵੀਰਾਂ ਚੱਲ ਰਹੀਆਂ ਹੁੰਦੀਆਂ ਹਨ। ਕਦੇ ਹੱਸਣ ਦਾ ਦ੍ਰਿਸ਼ ਆਉਂਦਾ ਹੈ, ਕਦੇ ਰੋਣ ਦਾ, ਪਰ ਪਿੱਛੇ ਪਰਦਾ ਤਾਂ ਚਿੱਟਾ ਹੀ ਰਹਿੰਦਾ ਹੈ। ਪਰਦਾ ਨਾ ਹੱਸਦਾ ਹੈ, ਨਾ ਰੋਂਦਾ ਹੈ। ਇਹ ਸੰਸਾਰ ਉਹਨਾਂ ਚੱਲਦੀਆਂ ਹੋਈਆਂ ਤਸਵੀਰਾਂ ਵਾਂਗ ਹੈ ਅਤੇ ਇਸ ਦੇ ਪਿੱਛੇ ਜੋ ਅਟਲ ਸੱਚ ਹੈ, ਉਹ ਅਨਹਦ ਹੈ, ਉਹ ਅਕਾਲ ਪੁਰਖ ਹੈ। ਅਸੀਂ ਤਸਵੀਰਾਂ ਵਿੱਚ ਇੰਨੇ ਗੁਆਚ ਗਏ ਹਾਂ ਕਿ ਉਸ ਆਧਾਰ ਨੂੰ ਭੁੱਲ ਗਏ ਹਾਂ।
ਗੁਰੂ ਪਿਆਰਿਓ,
ਜਿੰਨਾ ਚਿਰ ਸਾਡੀ ਨਜ਼ਰ ਬਾਹਰ ਭਟਕ ਰਹੀ ਹੈ, ਸਾਨੂੰ ਸੱਚ ਨਹੀਂ ਮਿਲੇਗਾ। ਸੱਚ ਬਾਹਰ ਨਹੀਂ ਹੈ, ਸੱਚ ਅੰਦਰ ਹੈ। ਜਦੋਂ ਮਨੁੱਖ ਬਾਹਰਲਾ ਸ਼ੋਰ ਬੰਦ ਕਰਕੇ ਆਪਣੀ ਸੁਰਤ ਨੂੰ ਅੰਦਰ ਟਿਕਾਉਂਦਾ ਹੈ, ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਜਿਸ ਨੂੰ ਉਹ ਬਾਹਰ ਲੱਭ ਰਿਹਾ ਸੀ, ਉਹ ਤਾਂ ਅੰਦਰ ਹੀ ਗੂੰਜ ਰਿਹਾ ਹੈ। ਉਹ Anhad Shabad ਜੋ ਬਿਨਾਂ ਸਾਜ਼ਾਂ ਤੋਂ ਵੱਜ ਰਿਹਾ ਹੈ, ਉਹੀ ਅਸਲੀਅਤ ਹੈ। ਇਹ ਸਰੀਰ, ਇਹ ਨਾਮ, ਇਹ ਰਿਸ਼ਤੇ, ਇਹ ਸਭ ਉਸੇ ਸ਼ਬਦ ਦੀਆਂ ਲਹਿਰਾਂ ਹਨ ਜੋ ਉੱਠਦੀਆਂ ਹਨ ਅਤੇ ਫਿਰ ਉਸੇ ਵਿੱਚ ਸਮਾ ਜਾਂਦੀਆਂ ਹਨ। ਜਿਸ ਦਿਨ ਇਹ ਦ੍ਰਿਸ਼ਟੀ ਪ੍ਰਾਪਤ ਹੋ ਗਈ, ਉਸ ਦਿਨ ਸਭ ਗੋਬਿੰਦ ਹੈ, ਸਭ ਗੋਬਿੰਦ ਹੈ ਵਾਲੀ ਅਵਸਥਾ ਬਣ ਜਾਵੇਗੀ। ਫਿਰ ਸਾਨੂੰ ਕਿਸੇ ਨਾਲ ਵੈਰ ਨਹੀਂ ਰਹੇਗਾ, ਕਿਉਂਕਿ ਸਾਨੂੰ ਹਰ ਆਕਾਰ ਵਿੱਚ ਉਹੀ ਇੱਕ ਨੂਰ, ਉਹੀ ਇੱਕ ਧੁਨ ਵੱਜਦੀ ਸੁਣਾਈ ਦੇਵੇਗੀ। ਆਓ ਅੱਜ ਤੋਂ ਇਹ ਪ੍ਰਣ ਧਰੀਏ ਕਿ ਜੋ ਅੱਖਾਂ ਨਾਲ ਦਿਸਦਾ ਹੈ, ਉਸ ਨੂੰ ਵਰਤਣਾ ਜ਼ਰੂਰ ਹੈ, ਪਰ ਉਸ ਵਿੱਚ ਫਸਣਾ ਨਹੀਂ। ਮਨ ਨੂੰ ਸਮਝਾਉਣਾ ਹੈ ਕਿ ਇਹੋ ਜਗ ਧੂਏ ਕਾ ਪਹਾੜ, ਇਹ ਧੂਏ ਦੇ ਪਹਾੜ ਵਾਂਗ ਹੈ, ਜੋ ਦਿਸਦਾ ਤਾਂ ਬਹੁਤ ਵੱਡਾ ਹੈ, ਪਰ ਹੱਥ ਪਾਓ ਤਾਂ ਕੁਝ ਨਹੀਂ ਆਉਂਦਾ।
ਅਸਲੀ ਧਨ, ਅਸਲੀ ਸੱਚ ਸਾਡੇ ਅੰਦਰ ਹੈ। ਗੁਰੂ ਦੀ ਕਿਰਪਾ ਨਾਲ ਉਸ ਅਨਹਦ ਨਾਲ ਜੁੜੀਏ ਅਤੇ ਆਪਣੇ ਜੀਵਨ ਨੂੰ ਸਫਲ ਕਰੀਏ।